ਤੁਸੀਂ ਵੇਖ ਰਹੇ ਹੋ Ajit WebTV, ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਬੰਗਾ ਦੇ ਗੁਰਦੁਆਰਾ ਚਰਨ ਕਮਲ ਵਿਖੇ ਕਿਸਾਨਾਂ ਦਾ ਭਰਵਾਂ ਇਕੱਠ ਹੋਇਆ, ਜਿਸ ਦੇ ਵਿੱਚ ਲੈਂਡ ਪੁਲਿੰਗ ਨੀਤੀ ਦੇ ਤਹਿਤ ਕਿਸਾਨਾਂ ਵੱਲੋਂ ਨਿੰਦਾ ਕੀਤੀ ਗਈ ਹੈ। ਵਿਸ਼ੇਸ਼ ਤੌਰ ਤੇ ਉੱਤੇ ਪਹੁੰਚੇ ਨੇ ਕਿਸਾਨ ਆਗੂ ਜਗਜੀਤ ਸਿੰਘ Dallewal, ਜਿਨ੍ਹਾਂ ਵੱਲੋਂ ਕਿਸਾਨਾਂ ਨੂੰ ਅੱਜ ਤਾੜਨਾ ਕਰਕੇ ਕਿਹਾ ਗਿਆ ਕਿ ਤੁਸੀਂ ਇਕਜੁੱਟ ਹੋਵੋ, ਅੱਜ ਸਮਾਂ ਆ ਕਿਸਾਨਾਂ ਦੇ ਹੱਕਾਂ ਲਈ ਲੜਨ ਦਾ। ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਕਿਸਾਨਾਂ ਦੇ, ਕੇਂਦਰ ਸਰਕਾਰ ਹੈ ਚਾਹੇ Punjab ਸਰਕਾਰ ਹੈ, ਕਿਸਾਨਾਂ ਪ੍ਰਤੀ ਦਮਨਕਾਰੀ ਨੀਤੀ ਅਪਣਾ ਰਹੀ ਹੈ। ਆਓ ਆਪਾਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ ਹੈ ਜਗਜੀਤ ਸਿੰਘ Dallewal ਦੇ ਨਾਲ, ਕੀ ਕਹਿਣਾ ਚਾਹੁੰਦੇ ਆ।
ਦੇਖੋ, ਤੁਸੀਂ ਸਾਰੇ ਹੀ ਮੇਰਾ ਖਿਆਲ ਹੈ ਚੰਗੀ ਤਰ੍ਹਾਂ ਇਸ ਗੱਲ ਨੂੰ ਦੇਖ ਰਹੇ ਹੋ ਕਿ ਲਗਾਤਾਰ ਸਰਕਾਰ, ਚਾਹੇ ਕੇਂਦਰ ਦੀ ਹੈ ਤੇ ਚਾਹੇ Punjab ਦੀ ਗਵਰਨਮੈਂਟ ਹੈ, ਖੇਤੀ ਦੇ ਉੱਤੇ, ਐਗਰੀਕਲਚਰ ਤੇ, ਜਾਂ ਇਹਨੂੰ ਇਦੋਂ ਵੀ ਗਾਹਾਂ ਕਰੀਏ ਕਿ ਹਰ ਉਹਨਾਂ ਲੋਕਾਂ ਤੇ ਜਿਹੜੇ ਲੋਕ ਆਪਦੀ ਆਵਾਜ਼ ਚੁੱਕਣੀ ਚਾਹੁੰਦੇ ਆ, ਆਪਦੇ ਹੱਕਾਂ ਦੀ ਆਵਾਜ਼ ਚੁੱਕਣੀ ਚਾਹੁੰਦੇ ਆ, ਉਹਨਾਂ ਦੇ ਪ੍ਰਤੀ ਦਮਨਕਾਰੀ ਨੀਤੀ ਅਪਣਾ ਰਹੀ ਹੈ ਸਰਕਾਰ, ਚਾਹੇ ਕੇਂਦਰ ਦੀ ਹੈ ਚਾਹੇ ਸਟੇਟ ਦੀ ਹੈ। ਜ਼ਮੀਨ ਤੇ ਹਮਲਾ, ਆਪਾਂ ਨੂੰ ਇਹ ਲੱਗਦਾ ਸੀ ਤਿੰਨ ਕਾਨੂੰਨ ਆਏ ਵੀ ਜ਼ਮੀਨ ਤੇ ਹਮਲਾ ਹੈ, ਉਹ ਤਾਂ ਆਪਾਂ ਨੂੰ ਲੱਗਦਾ ਸੀ ਵੀ ਕੇਂਦਰ ਨੇ ਕਰਤੇ, ਲੇਕਿਨ ਉਹ ਜਿਹੜਾ ਹਮਲਾ ਸੀ ਉਹ ਇਨਡਾਇਰੈਕਟ ਹਮਲਾ ਸੀਗਾ ਤੇ ਆ ਡਾਇਰੈਕਟ ਹੋ ਗਿਆ, ਉਸ ਤੋਂ ਵੱਡਾ ਹੋ ਗਿਆ। ਜਿਹੜੀ ਇਹੋ ਜਿਹੀ ਪਾਲਿਸੀ ਲੈ ਕੇ ਆ ਗਏ ਕਿ ਪੈਸਾ ਦੇਣਾ ਹੀ ਕੋਈ ਨਹੀਂ ਤੇ ਜ਼ਮੀਨ ਤੁਹਾਡੇ ਕੋਲੋਂ ਅਸੀਂ ਲੈ ਲੈਣੀ ਹੈ, ਸਿਰਫ 1/4 ਹਿੱਸਾ ਕਿਸਾਨਾਂ ਕੋਲੇ ਰਹਿਣਾ ਹੈ ਤੇ ਉਹਦਾ 75% ਹਿੱਸਾ ਤਾਂ ਮਤਲਬ ਸਰਕਾਰ ਨੇ ਜਾਂ ਸਰਕਾਰ ਦੀਆਂ ਉਹਨਾਂ ਏਜੰਸੀਆਂ ਨੇ ਲੈ ਜਾਣਾ ਹੈ ਔਰ ਦੇਣਾ ਵੀ ਕੁਛ ਨਹੀਂ। ਔਰ ਉਹਨਾਂ ਦੀਆਂ ਜਿਹੜੀਆਂ ਹੋਰ ਮਾੜੇ ਇੰਪੈਕਟ ਨੇ, ਮਾੜੇ ਪ੍ਰਭਾਵ ਪੈਣੇ ਨੇ ਲੋਕਾਂ ਦੇ ਉੱਤੇ, ਉਹਨਾਂ ਨੂੰ ਅਗਰ ਧਿਆਨ 'ਚ ਰੱਖਦੇ ਆ ਤੇ ਮੈਨੂੰ ਇਹ ਲੱਗਦਾ ਹੈ ਕਿ ਲਗਭਗ 160 ਪਿੰਡ Punjab ਦੇ ਉਜਾੜਨੇ ਆ। ਤੇ ਉਜਾੜਾਂ ਦੇ ਬੰਨੀ ਜਦੋਂ ਨਿਗਾਹ ਮਾਰਦੇ ਆ, ਆਪਾਂ ਦੇਖਿਆ ਚੰਡੀਗੜ੍ਹ ਉਜੜਿਆ, ਚੰਡੀਗੜ੍ਹ ਵਸਾਇਆ, ਲੋਕ ਉਜੜੇ, ਪਿੰਡ ਉਜੜੇ। ਉਹਨਾਂ ਪਿੰਡਾਂ ਦੇ ਜਿਹੜੇ ਲੋਕ ਜਿੱਥੇ ਜਿੱਥੇ ਜਾ ਕੇ ਵਸੇ, ਕਿ ਇਹਨਾਂ ਦੀ ਮੁੜ ਕੇ ਕਿਸੇ ਨੇ ਸਾਰ ਲਈ ਕਿ ਤੁਸੀਂ ਕਿੱਥੇ ਹੋ? ਗੁਜਰਾਤ ਦੇ ਵਿੱਚ ਸਾਡੇ ਲੋਕ ਗਏ ਨੇ ਔਰ ਉਹਨਾਂ ਲੋਕਾਂ ਦਾ ਅੱਜ ਤੱਕ ਗੁਜਰਾਤ ਸਰਕਾਰ ਉਹਨਾਂ ਦੇ ਖਿਲਾਫ ਕੇਸ ਪਾਈ ਬੈਠੀ ਹੈ ਵੀ ਇਹਨਾਂ ਨੂੰ ਇੱਥੋਂ ਕੱਢੋ। ਸਾਡਾ ਗੁਆਂਢੀ ਸਟੇਟ ਹੈ ਰਾਜਸਥਾਨ, ਉਹ ਕਹਿੰਦੇ ਅਸੀਂ ਵੜਨ ਕਿਸੇ ਨੂੰ ਨਹੀਂ ਦੇਣਾ। ਹਿਮਾਚਲ ਨੇ ਕਹਿਤਾ ਅਸੀਂ ਨਹੀਂ ਕਿਸੇ ਨੂੰ ਵੜਨ ਦੇਣਾ। ਉੱਤਰਾਖੰਡ ਨੇ ਵੀ ਉਹੀ ਕਾਨੂੰਨ ਪਾਸ ਕਰਤਾ। ਹਰਿਆਣੇ ਕੋਲੇ ਜ਼ਮੀਨ ਹੈ ਹੀ ਨਹੀਂ, ਜਾਈਏ ਪਾਕਿਸਤਾਨ 'ਚ ਘੱਲਣੇ ਇਹ ਲੋਕ ਜਿਨ੍ਹਾਂ ਨੂੰ ਜਿਹੜੇ 160 ਪਿੰਡ ਉਜਾੜਨੇ ਆ, ਇਹ ਕਿੱਧਰ ਕੱਢਣੇ ਆ? ਸੋ ਇਹ ਜਿਹੜਾ ਵਰਤਾਰਾ ਹੈ ਸਰਕਾਰ ਦਾ, ਕਾਰਪੋਰੇਟ ਪੱਖੀ ਫੈਸਲੇ ਲੈ ਰਹੀ ਹੈ ਜਿਹੜੀ, ਉਹਨਾਂ ਦੇ ਖਿਲਾਫ ਔਰ ਕਿਸਾਨ ਬਚਾਉਣ ਲਈ, ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਇਹ ਲੈਂਡ ਪੂਲਿੰਗ ਦੇ ਖਿਲਾਫ ਜਿਹੜੀ ਮੂਵਮੈਂਟ ਖੜ੍ਹੀ ਕਰਨ ਦੀ ਇੱਕ ਕੋਸ਼ਿਸ਼ ਹੈ, ਜਿਹਦੇ 'ਚੋਂ ਇੱਥੇ ਮੀਟਿੰਗ ਰੱਖੀ ਹੈ। 7 ਤਰੀਕ ਨੂੰ ਸਾਡਾ ਵੱਡਾ ਇਕੱਠ ਰੱਖਿਆ ਅਸੀਂ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਜੋਧਾਂ ਦੀ ਦਾਣਾ ਮੰਡੀ ਦੇ ਵਿੱਚ। ਵਾਹਿਗੁਰੂ ਕਿਰਪਾ ਕਰੇ, ਤੁਸੀਂ ਦੇਖੋਗੇ ਉੱਥੇ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸੱਦਾ ਦਿੰਦਾ ਹੈ ਕਿ ਜ਼ਰੂਰ 7 ਤਰੀਕ ਨੂੰ ਉੱਥੇ ਆਪਣੇ ਦਰਸ਼ਨ ਦਿਓ, ਪਤਾ ਲੱਗੇ, ਤੁਹਾਡੇ ਮਾਧਿਅਮ ਤੋਂ ਲੋਕਾਂ ਦੀ ਆਵਾਜ਼ ਜਾਵੇ, ਕਿਉਂਕਿ ਸਾਡਾ ਮੁੱਖ ਮੰਤਰੀ ਰੋਜ਼ ਇਹ ਕਹਿੰਦਾ ਹੈ ਕਿ ਜੀ ਅੱਜ ਅਸੀਂ ਕਿਸਾਨਾਂ ਨਾਲ ਹੀਅਰਿੰਗ ਕੀਤੀ, ਉਹਨਾਂ ਤੋਂ ਪੁੱਛਿਆ, ਲੋਕਾਂ ਨੇ ਸਾਡੇ ਹੱਕ 'ਚ ਨੇ, ਫਲਾਣੇ ਸ਼ਹਿਰ ਦੇ ਵਿੱਚ ਸਾਨੂੰ ਇੰਨੀ ਜ਼ਮੀਨ ਦੇਤੀ, ਫਲਾਣੇ ਸ਼ਹਿਰ 'ਚ ਇੰਨੀ ਦੇਤੀ। ਉੱਥੇ ਆਪਾਂ ਤੁਹਾਡੀ ਹਾਜ਼ਰੀ ਦੇ ਵਿੱਚ ਭਲੀ ਭਾਂਤ ਇਮਾਨਦਾਰੀ ਨਾਲ ਸਰਕਾਰ ਤੱਕ ਇਹ ਗੱਲ ਪਹੁੰਚਾਵਾਂਗੇ ਕਿ ਭਾਈ ਆਹ ਲੋਕਾਂ ਨੂੰ ਪੁੱਛੋ ਵੀ ਇਹ ਲੋਕ ਜ਼ਮੀਨ ਦੇਣ ਵਾਲੇ ਹੈ, ਲੋਕ ਜ਼ਮੀਨ ਦੇਣੀ ਚਾਹੁੰਦੇ ਆ। ਸੋ ਲੋਕਾਂ ਦਾ ਜਿਹੜਾ ਰੋਸ, ਲੋਕਾਂ ਦਾ ਰੋਹ ਆ ਜਿਹੜਾ, ਉਹ ਬਹੁਤ ਜ਼ਿਆਦਾ ਇਹਦੇ ਖਿਲਾਫ ਗਰਮਾਇਆ ਹੋਇਆ ਹੈ ਔਰ ਉਸੇ ਦੇ ਵਿੱਚ ਉਹਦੀ ਮਜ਼ਬੂਤੀ ਲਈ, ਉਹਨੂੰ ਤਕੜਿਆਂ ਕਰਨ ਦੇ ਲਈ ਅਸੀਂ ਇਸ ਰਾਹ ਦੇ ਉੱਤੇ ਹਰ ਇੱਕ ਜ਼ਿਲ੍ਹੇ ਦੀ ਮੀਟਿੰਗ ਕਰਵਾ ਰਹੇ ਹਾਂ। ਜਿਵੇਂ ਜਿਵੇਂ ਕਿ ਅੱਜ ਸਮਾਂ ਚੇਂਜ ਹੋਇਆ, ਤਬਦੀਲ ਹੋਇਆ, ਸਾਡਾ ਜਿਹੜਾ ਯੂਥ ਸੀ, ਕਦੇ ਇਹ ਲੱਗਦਾ ਸੀਗਾ ਵੀ ਯੂਥ ਤਾਂ ਹੈ ਹੀ ਨਹੀਂ ਯੂਨੀਅਨਾਂ ਦੇ ਨਾਲ, ਸਾਡੇ ਨਾਲ ਬਹੁਤ ਵੱਡੀ ਪੱਧਰ ਦੇ ਉੱਤੇ ਯੂਥ ਜੁੜ ਰਿਹਾ ਹੈ ਔਰ ਅਸੀਂ ਚਾਹੁੰਦੇ ਵੀ ਹਾਂ ਕਿ ਇਹ ਜਥੇਬੰਦੀਆਂ ਜਿਉਂਦੀਆਂ ਰੱਖਣੀਆਂ, ਭਵਿੱਖ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਜਿਉਂਦੀ ਰੱਖਣੀ ਹੈ ਤਾਂ ਯੂਥ ਨੂੰ ਨਾਲ ਬਰਾਬਰ ਦੇ ਉੱਤੇ ਪੈਰਲਲ ਆਪਦੇ ਖੜਾ ਕਰਨਾ ਪਏਗਾ ਔਰ ਸਾਡੀ ਉਹ ਕੋਸ਼ਿਸ਼ ਹੈ। ਔਰ ਇੱਥੇ ਵੀ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਇਲਾਕੇ ਦਾ ਯੂਥ ਤਕੜਾ ਹੋ ਕੇ ਇਸ ਲੜਾਈ ਦਾ, ਇਹਦਾ ਮੁੱਢ ਜਿਹੜਾ ਆਪਾਂ ਬੰਨਿਆ ਹੈ, ਇਹਨੂੰ ਆਪਣੇ ਮੋਢਿਆਂ ਤੇ ਭਾਰ ਚੱਕੇ। ਮੈਂ ਕਹੂੰਗਾ ਇਕੱਲੇ ਨਵਾਂ ਸ਼ਹਿਰ ਨੂੰ ਛੱਡੋ ਜੀ, ਓਵਰਆਲ Punjab 65,000 ਏਕੜ ਹੈ ਔਰ ਜੇ 65,000 ਏਕੜ ਦੀ ਗੱਲ ਕਰੀਏ ਤਾਂ 65,000 ਏਕੜ ਦੇ ਮੁਤਾਬਕ ਲਗਭਗ ਬੜਾ ਸੌਖਾ ਜਿਹਾ ਜੇਕਰ ਇਹਨੂੰ ਦੇਖਣਾ ਹੋਵੇ ਤਾਂ 21-22 ਹਜ਼ਾਰ ਪਰਿਵਾਰ ਉਜੜਨਾ ਹੈ। ਜਿਹੜਾ 21-22 ਹਜ਼ਾਰ ਪਰਿਵਾਰ ਉਜੜਨਾ, ਉਹ ਕਿੰਨੇ ਪਿੰਡਾਂ ਦੇ ਵਿੱਚ ਵਸਦੇ ਲੋਕ ਉਜੜਨੇ ਆ? ਉਹ ਇਕੱਲੇ ਖੇਤੀ ਵਾਲੇ ਨਹੀਂ ਉਜੜਨੇ, ਜਿਹੜੇ ਮਜ਼ਦੂਰੀ ਕਰਦੇ ਉਹ ਵੀ ਉਜੜਨੇ ਨੇ, ਜਿਹੜੇ ਉੱਥੇ ਛੋਟਾ ਉਦਯੋਗ ਲੱਗਿਆ, ਛੋਟੀ ਫੈਕਟਰੀ ਲੱਗੀ ਹੈ, ਛੋਟਾ ਕਾਰੋਬਾਰ ਕਰਨ ਵਾਲਾ ਛੋਟਾ ਦੁਕਾਨਦਾਰ ਬੈਠਾ ਹੈ, ਉਹ ਸਾਰੇ ਉਜੜਨੇ ਨੇ। ਜਿਨ੍ਹਾਂ ਦੇ ਖੇਤੀ ਨਾਲ ਆਧਾਰਿਤ ਜਿਨ੍ਹਾਂ ਦੇ ਕਾਰੋਬਾਰ ਨੇ, ਉਹ ਸਭ ਉਜੜਨੇ ਨੇ। ਸੋ ਇਕੱਲੇ ਆਪਾਂ ਇਹਦੀ ਗੱਲ ਨਹੀਂ ਕਰਨੀ, ਆਪਾਂ ਪੂਰੇ Punjab ਦੀ ਗੱਲ, ਇਹਦੋਂ ਗਾਹਾਂ ਪੂਰੇ ਭਾਰਤ ਦੀ ਗੱਲ ਕਰਨ ਲਈ ਆਪਾਂ ਇੱਕ ਆਵਾਜ਼ ਖੜੀ ਕਰਨ ਦੀ ਕੋਸ਼ਿਸ਼ ਹੈ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਿ ਇਹ ਜਿਹੜੇ ਲੋਕਾਂ ਦੀ ਜ਼ਮੀਨ ਪਰੋਸ ਕੇ ਕਾਰਪੋਰੇਟਾਂ ਨੂੰ ਦੇਣ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਉਹਦੇ ਤੋਂ ਅਸੀਂ ਆਪਦੇ ਲੋਕਾਂ ਨੂੰ ਬਚਾਉਣਾ।
ਜੇ ਲੋੜ
ਕਿਉਂ ਨਹੀਂ ਕਰਾਂਗੇ ਜੀ? ਕਾਹਦੇ ਲਈ ਤੁਰੇ ਫਿਰਦੇ ਆ?
Dallewal ਸਾਹਿਬ, ਇੱਕ
ਦੇਖੋ, ਸਵਾਲ ਇਹ ਹੈ, ਅਗਰ ਉਹ ਲਾਉਂਦੇ ਆ ਤਾਂ ਧੰਨਵਾਦ ਹੈ, ਪਰ ਸਵਾਲ ਹੈ ਨੀਅਤ ਦੇਖਣੀ ਪਏਗੀ ਕਿ ਨੀਅਤ ਕੀ ਹੈ। 2011 ਦੇ ਵਿੱਚ ਸਰਕਾਰ ਕਿਹਦੀ ਸੀ? ਸ਼੍ਰੋਮਣੀ ਅਕਾਲੀ ਦਲ ਦੀ। ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਲੈਂਡ ਪੂਲਿੰਗ ਹੋਈ।
ਮੋਹਾਲੀ ਦੇ ਅੰਦਰ ਮੇਰੇ ਕੋਲ ਉਹਨਾਂ ਆਦਮੀਆਂ ਦੀਆਂ ਤਸਵੀਰਾਂ, ਉਹਨਾਂ ਦੀਆਂ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ। ਤੁਹਾਨੂੰ ਮੈਂ ਉਹਨਾਂ ਦੇ ਐਡਰੈਸ ਮੁਹੱਈਆ ਕਰਵਾ ਦੇਣਾ, ਉਹਨੂੰ ਜਾ ਕੇ ਮਿਲ ਲਿਓ। ਉਦੋਂ ਦੀ ਲੈਂਡ ਪੂਲਿੰਗ ਹੋਈ ਵੀ ਅੱਜ ਤੱਕ ਉਹਨਾਂ ਬੰਦਿਆਂ ਨੂੰ ਪਲਾਟ ਨਹੀਂ ਮਿਲੇ। ਔਰ ਇੱਕ ਆਦਮੀ ਨੇ ਰੋ ਕੇ ਇਹ ਗੱਲ ਕਹੀ ਕਿ ਜੀ ਨਾ ਮੈਨੂੰ ਪਲਾਟ ਮਿਲਿਆ, ਜਿਹੜੀ 2 ਕਿੱਲੇ ਜ਼ਮੀਨ ਸੀ ਮੈਂ ਲੈਂਡ ਪੂਲਿੰਗ 'ਚ ਪਾਤੀ ਤੇ ਮੇਰੀ ਬੇਟੀ ਅਨਮੈਰਿਡ ਹੈ ਔਰ ਓਵਰੇਜ ਹੋ ਚੁੱਕੀ ਹੈ, ਮੈਥੋਂ ਆਪਦੀ ਬੇਟੀ ਦੀ ਸ਼ਾਦੀ ਨਹੀਂ ਕੀਤੀ ਗਈ। ਬੱਚੇ ਪੜ੍ਹਦੇ ਸੀ, ਪੜ੍ਹਨੋਂ ਹਟਾ ਲਏ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਗਈਆਂ। ਇਹ ਕਰਤੂਤਾਂ ਨੇ। ਮੈਂ ਕਹਿੰਦਾ ਚੰਗੀ ਗੱਲ ਹੈ ਜੇ ਮੱਤ ਆਉਂਦੀ ਹੈ ਤਾਂ, ਲੇਕਿਨ ਜਦੋਂ ਸਤ੍ਹਾ ਤੇ ਆਉਣੇ ਆ ਨਾ ਅਸੀਂ, ਉਦੋਂ ਅਸੀਂ ਕੁਝ ਹੋਰ ਹੁੰਨੇ ਆ, ਸਤ੍ਹਾ ਤੋਂ ਬਾਹਰ ਹੁੰਨੇ ਆ ਉਦੋਂ ਅਸੀਂ ਕੁਝ ਹੋਰ ਹੁੰਦੇ ਹਾਂ। ਮੈਂ ਫਿਰ ਇੱਕ ਬੇਨਤੀ ਕਰਾਂ, ਮੁੱਦਿਆਂ ਦੇ ਆਧਾਰ ਦੇ ਉੱਤੇ ਹਮੇਸ਼ਾ ਹੁਣ ਨਹੀਂ ਅਸੀਂ ਇਕੱਠੇ, ਹੁਣ ਕਿਹੜਾ ਅਸੀਂ ਅੱਡ ਹਾਂ, ਲੜ ਰਹੇ ਹਾਂ ਨਾ, ਸਾਰੇ ਲੜ ਰਹੇ ਹਾਂ ਔਰ ਲੜਾਂਗੇ। ਜੇ ਸਾਨੂੰ ਇਹ ਕਿ ਮੈਂ ਕਲੀਅਰ ਕਰ ਦਿਆਂ, ਮੈਂ ਇਸ ਪਲੇਟਫਾਰਮ ਤੇ ਬੈਠਾ ਲੜ ਰਿਹਾ, ਦੂਜਾ ਸਾਥੀ ਇਸ ਪਲੇਟਫਾਰਮ ਤੇ ਬੈਠਾ ਲੜ ਰਿਹਾ ਹੈ। ਅਗਰ ਇਸ ਪਲੇਟਫਾਰਮ ਤੇ ਜਾਂ ਇਸ ਪਲੇਟਫਾਰਮ ਦੇ ਉੱਤੇ ਸਰਕਾਰ ਹਮਲਾ ਕਰੇਗੀ ਤਾਂ ਦੋਨੋਂ ਇੱਕ ਦੂਜੇ ਦੇ ਸਾਥੀ ਬਣ ਕੇ ਸਰਕਾਰ ਨਾਲ ਟੱਕਰ ਲਵਾਂਗੇ। ਇਹ ਕਿਉਂ ਮੈਂ ਫਿਰ ਇੱਕ ਬੇਨਤੀ ਕਰ ਰਿਹਾ ਹਾਂ ਕਿ ਮੁੱਦਿਆਂ ਦੇ ਆਧਾਰ ਦੇ ਉੱਤੇ ਹੌਲੀ ਹੌਲੀ ਏਕਤਾ ਬਣੇਗੀ, ਬਣਨੀ ਹੁੰਦੀ ਹੈ। ਏਕਤਾ ਤੋਂ ਬਿਨਾਂ ਕੁਝ ਨਹੀਂ ਬਣਨਾ। ਉਦੋਂ ਵੀ ਆਪਾਂ ਕਿਵੇਂ ਕਹਾਂਗੇ ਵੀ ਸਾਰੇ ਇਕੱਠੇ ਸੀ? ਉਗਰਾਹਾਂ ਸਾਹਿਬ ਅਲੱਗ ਸੀ, ਸੰਘਰਸ਼ ਕਮੇਟੀ ਅਲੱਗ ਸੀ, ਹੈਨਾ? ਇਹ ਕੋਈ ਦਿੱਕਤ ਨਹੀਂ ਹੈ। ਉਗਰਾਹਾਂ ਸਾਹਿਬ ਵਿੱਚ ਬਹਿ ਕੇ ਲੜੇ ਆ ਨਾ ਸਾਡੇ ਉਦੋਂ, ਸੰਘਰਸ਼ ਕਮੇਟੀ ਅੱਡ ਰਹਿ ਕੇ ਲੜੀ ਆ ਨਾ। ਕੋਈ ਇਹ ਨਹੀਂ ਹੈ ਜਿਨ੍ਹਾਂ ਨੇ ਮੁੱਦਾ ਚੱਕਣਾ ਸੀ, ਉਹ ਇਸ਼ੂ ਚੱਕਿਆ ਹੈ। ਇਸ਼ੂ ਅਗਰ ਸਾਰਾ ਦੇਸ਼ ਚੱਕੇਗਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸਰਕਾਰ ਨੂੰ ਅਸੀਂ ਪਿੱਛੇ ਧੱਕਣ 'ਚ ਸਫਲ ਨਾ ਹੋਈਏ। ਜੇ ਅਸੀਂ ਕੇਂਦਰ ਪਿੱਛੇ ਧੱਕਿਆ ਹੈ, ਇਹਨਾਂ ਹਾਲਾਤਾਂ 'ਚ ਕੇਂਦਰ ਪਿੱਛੇ ਧੱਕਿਆ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।